नक्षत्राजरसन्तनूनां पुत्रासो भवन्ति मानो मदयारिरिखताजुर्गन्तोः अदितिरद्यौरदितिरन्तरिक्षमदितिर्माता सपिता सप्रः विश्वे देवाय विधिः।
शान्तिः पृथिवी शान्तिरापः शान्तिरोषधयः शान्तिः शान्ति।
प्रियाणान्त्वा प्रियपतिगुं हवामहे निधीनान्त्वा निधिपतिगुं हवामहे वसो मम आहमजानि भ्यो गणपतिवच वो नमो नमो व्रातेभ्यो व्रातपतिवच वो नमो नमो।
घृतसेभ्यो घृतपसि।
कार्ते
श्री श्रीतः वारः कल्पे वैवस्वत कलिप्रथम चरणे भूलोके जम्बूद्वीपे पुण्यः पंचपञ्चामि क्षेत्रे जालंधर तीर्थान्ते नकोदर नाम्नि स्थाने।
कपित्थजम्बूफलचारुभक्षणम् उमासुतं शोकविनाशकारकं नमामि।
ਉਹ ਵੀ ਬੜਾ ਪਿੱਛੇ ਆਇਆ ਮੇਰਾ ਭਰਾ।
विष्णु शशिवर्णं चतुर्भुजं प्रसन्नवदनं ध्यायेत् सर्वविघ्नोपशान्तये। ॐ गन्धद्वारां दुराधर्षां नित्यपुष्टानां करीषिणीं।
ਪੰਡਤ ਜੀ, ਪ੍ਰਧਾਨ ਜੀ ਬਹਿ ਜਾਓ ਨਾਲ ਤੁਸੀਂ। ਪ੍ਰਧਾਨ ਜੀ ਬੈਠਿਓ ਜੀ। ਭਾਜੀ।
ॐ धूपं दीपं समर्पयामि। ॐ शुक्लां वरदनं विष्णु शशिवर्णं चतुर्भुजं प्रसन्नवदनं।
ਸਾਰੇ ਹੱਥ ਲਾਓ, ਸਾਰੇ ਹੱਥ।
ਅੱਛਾ, ਦਿਲ ਵਾਲੋ ਹੱਥ।
ਲਓ ਜੀ। ਠੀਕ ਹੈ ਨਾ? ਉਹ ਕਹੀ ਮੰਗਾਈਓ, ਕਹੀ ਮੰਗਾਓ।
ਨਾ ਜ਼ੋਰ ਦੀ ਮਾਰੋ, ਜ਼ੋਰ ਦੀ। ਤੋੜਨਾ ਵਾ ਜ਼ੋਰ ਦੀ।
ਰਾਮਚੰਦਰ ਮਹਾਰਾਜ ਕੀ।
ਰਾਮ ਸ਼੍ਰੀ ਰਾਮ ਜੈ ਰਾਮ ਜੈ।
ਮਾਰਨਾ।
ਹਾਂਜੀ ਮੈਮ, ਅੱਜ ਜਿਹੜਾ ਪਰਸ਼ੂਰਾਮ ਜਯੰਤੀ ਦੇ ਸੰਬੰਧ ਵਿੱਚ ਜਿਹੜਾ ਹੈਗਾ ਉਦਘਾਟਨ ਕੀਤਾ ਗਿਆ ਚੌਂਕ ਦਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਭਗਵਾਨ ਪਰਸ਼ੂਰਾਮ ਜੀ ਦੀ ਅੱਜ ਦੀ ਜਯੰਤੀ ਦੀਆਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਸ਼ਹਿਰ ਨੂੰ, ਪੂਰੇ ਹਲਕੇ ਨੂੰ, ਪੰਜਾਬ ਨੂੰ, ਦੁਨੀਆ 'ਚ ਜਿੱਥੇ ਵੀ ਕਿਤੇ ਭਗਵਾਨ ਪਰਸ਼ੂਰਾਮ ਦੇ ਸੇਵਕ ਭਗਤ ਬੈਠੇ ਨੇ, ਉਹਨਾਂ ਨੂੰ ਸਭ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਜਿਹੜਾ ਨਕੋਦਰ ਸ਼ਹਿਰ ਦੇ ਵਿੱਚ ਕਰਤਾਰ ਕਲੱਬ ਦੇ ਸਾਹਮਣੇ ਭਗਵਾਨ ਪਰਸ਼ੂਰਾਮ ਜੀ ਦੀ ਜਿਹੜੀ ਹੈਗੀ ਆ ਉਹਨਾਂ ਦੇ ਸ਼ਰਧਾ ਦੇ ਰੂਪ ਦੇ ਵਿੱਚ ਇੱਕ ਚੌਕ ਦੀ ਸਥਾਪਨਾ ਕੀਤੀ ਜਾ ਰਹੀ ਆ, ਜਿਸ ਦੀ ਕੀਮਤ ਕੋਈ 18 ਲੱਖ ਰੁਪਏ ਦੀ ਹੋਏਗੀ। ਔਰ ਬਹੁਤ ਪੁਰਾਣਾ ਇਹ ਲੰਬੇ ਸਮੇਂ ਤੋਂ ਲਟਕੇ ਹੋਏ ਕੰਮ ਨੇ। ਇੱਕ ਭਗਵਾਨ ਪਰਸ਼ੂਰਾਮ ਜੀ ਦਾ ਚੌਕ ਸੀਗਾ, ਇੱਕ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚੌਕ ਸੀਗਾ, ਇੱਕ ਭਰਤ ਮਿਲਾਪ ਚੌਕ ਆ, ਇੱਕ ਸਾਡੇ ਕੋਲ ਮਾਤਾ ਜਗਤੇਸ਼ਵਰੀ ਦੇਵੀ ਦਾ ਚੌਕ ਆ। ਔਰ ਇਹ ਜਿਹੜੇ ਚੌਕ ਨੇ ਬਹੁਤ ਦੇਰ ਤੋਂ ਸਿਰਫ ਤੇ ਸਿਰਫ ਇੱਕ ਐਨਓਸੀ ਜਿਹੜੀ ਪੀਡਬਲਯੂਡੀ ਦੀ ਹੁੰਦੀ ਹੈ ਸ਼ਹਿਰ ਦੇ ਵਾਸਤੇ, ਜਿਹੜੀ ਇਹਨਾਂ ਨੂੰ ਕੰਮ ਨੂੰ ਨੇਪਰੇ ਚਾੜ੍ਹਨੇ ਵਾਲੇ ਲੈਣਾ ਪੈਂਦੀ ਆ, ਉਹ ਐਨਓਸੀ ਹੀ ਬੜੇ ਲੰਬੇ ਸਮੇਂ ਤੋਂ ਰੁਕੀ ਹੋਈ ਸੀ। ਹੁਣ ਇਹਨਾਂ ਸਾਰੇ ਚੌਕ ਨੇ ਜਿੰਨੇ, ਉਹਨਾਂ ਦੀ ਸਭ ਦੀ ਐਨਓਸੀ ਜਿਹੜੀ ਉਹ ਪ੍ਰਾਪਤ ਕਰ ਲਈ ਗਈ ਹੈ। ਮੈਂ ਆਪਣੀ ਪਰਸਨਲ ਬਿਹਾਫ ਤੇ ਇਹ ਸਾਰੀਆਂ ਐਨਓਸੀਜ਼ ਲੈ ਕੇ ਨਗਰ ਕੌਂਸਲ ਨੂੰ ਦਿੱਤੀਆਂ ਔਰ ਮੈਨੂੰ ਉਮੀਦ ਹੈ ਕਿ ਕੌਂਸਲ ਜਿਹੜੀ ਹੈ ਬਹੁਤ ਜਲਦੀ ਇਹਨਾਂ ਬਾਕੀ ਵੀ ਸਾਰੇ ਚੌਕਾਂ ਦਾ ਨੀਂਹ ਪੱਥਰ ਰੱਖਣਗੇ ਔਰ ਜਲਦੀ ਤੋਂ ਜਲਦੀ ਇਹਨੂੰ ਕੰਪਲੀਟ ਕਰਨਗੇ। ਇਹਨਾਂ ਦੇ ਨਾਲ ਇੱਕ ਸ਼ਰਧਾ ਭਾਵਨਾ ਤਾਂ ਹੈ ਹੀ ਹੈ, ਇੱਕ ਸ਼ਹਿਰ ਦੀ ਦਿੱਖ ਜਿਹੜੀ ਆ ਹਰ ਇੱਕ ਚੌਕ ਤੋਂ ਬਾਹਰੋਂ ਜਿਹੜੀ ਇੱਕ ਦਿੱਖ ਵੀ ਬਹੁਤ ਸੋਹਣੀ ਲੱਗਦੀ ਆ, ਉਹ ਵੀ ਸਾਡੇ ਸ਼ਹਿਰ ਨੂੰ ਜਿਹੜਾ ਉਹ ਸੁੰਦਰ ਰੂਪ ਦੇ।
ਮੈਮ, ਕਿੰਨਾ ਪੈਸਾ ਲੱਗ ਰਿਹਾ, ਕਿੰਨੇ ਸਮੇਂ ਦੇ ਵਿੱਚ ਇਹ ਚੌਂਕ ਪੂਰਾ?
ਇਹ ਜਿਹੜਾ ਇਹਦੇ ਤੇ ਕੋਈ 18 ਲੱਖ ਦੀ ਲਾਗਤ ਲੱਗ ਰਹੀ ਹੈ ਔਰ ਮੈਂ ਤੇ ਕਹਿੰਨੀ ਕਿ ਵੀ ਇਹਨੂੰ ਸਪੀਡ ਦੇ ਨਾਲ ਕਰਨਾ ਚਾਹੀਦਾ। ਵੈਸੇ 6 ਮਹੀਨੇ ਦਾ ਸਮਾਂ ਹੈਗਾ, ਪਰ ਮੈਂ ਸਮਝਦੀ ਕਿ ਇਹਨੂੰ ਹੋਰ ਸਪੀਡ ਦੇ ਨਾਲ ਕਰਨਾ ਚਾਹੀਦਾ, ਕਿਉਂਕਿ ਸਟਰਕਚਰ ਬਹੁਤ ਵੱਡਾ ਨਹੀਂ ਹੈ। ਸਟਰਕਚਰ ਜਿਹੜਾ ਉਹਨੂੰ ਬੜਾ ਕੰਪੈਕਟ ਜਿਹਾ ਰੱਖਿਆ ਗਿਆ ਹੈ ਔਰ ਜਲਦੀ ਵੀ ਕੰਪਲੀਟ ਜਿਹੜਾ ਹੋ ਸਕਦਾ। ਨਕੋਦਰ ਸ਼ਹਿਰ ਦੇ ਵਿੱਚ ਇੱਕ ਇਹ ਵਾਲੀ ਭਗਵਾਨ ਪਰਸ਼ੂਰਾਮ ਜੀ ਔਰ ਦੂਸਰਾ ਚੌਕ ਸਾਡਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਕਮਲ ਜਲੰਧਰ ਚੁੰਗੀ ਜਿਹੜੀ ਆ ਉਹ ਵਾਲਾ, ਤੀਸਰਾ ਜਿਹੜਾ ਆ ਉਹ ਉਧਰ ਕਪੂਰਥਲਾ ਰੋਡ ਵੱਲ ਮਾਤਾ ਜਗਤੇਸ਼ਵਰੀ ਦੇਵੀ ਜੀ ਦਾ, ਔਰ ਚੌਥਾ ਭਰਤ ਮਿਲਾਪ ਚੌਕ ਜਿਹੜਾ ਬੜਾ ਚੌਕ ਜਿਹਨੂੰ ਕਹਿੰਦੇ ਨੇ ਉਹਨੂੰ, ਉਹ ਤਾਂ ਇੱਕ ਸਾਲ ਤੋਂ ਜਿਹੜੀ ਆ ਹੋ ਗਿਆ ਉਹਨੂੰ ਉੱਥੇ ਮਨਜ਼ੂਰੀ ਮਿਲੀ ਹੋਈ ਨੂੰ। ਉਹਦੇ ਵਿੱਚ ਉੱਥੇ ਵੱਡੇ ਚੌਂਕ ਦੇ ਵਿੱਚ ਇੱਕ ਪੰਪ ਆ ਵੱਡਾ ਪਾਣੀ ਵਾਲਾ, ਜਿਹੜਾ ਬੰਦ ਪਿਆ ਬਹੁਤ ਸਮੇਂ ਤੋਂ। ਉਹਦਾ ਕਰਕੇ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੌਂਸਲ ਨੇ ਮੀਟਿੰਗਸ ਨਹੀਂ ਕੀਤੀਆਂ ਔਰ ਉਹਦੇ ਵਿੱਚ ਉਹ ਪੰਪ ਦਾ ਐਸਟੀਮੇਟ ਲੱਗਣਾ ਸੀ, ਪੈਸੇ ਜਿਹੜੇ ਪੈਣੇ ਸੀ, ਫਿਰ ਉਹਨਾਂ ਨੇ ਉਹਦਾ ਪੰਪ ਦਾ ਟੈਂਡਰ ਲਾ ਕੇ ਉਹਦਾ ਕੰਮ ਕਰਨਾ ਸੀ, ਜਿਹਦੀ ਵਜ੍ਹਾ ਦੇ ਕਰਕੇ ਸਿਰਫ ਕੌਂਸਲ ਦੀਆਂ ਮੀਟਿੰਗ ਜਿਹੜੀਆਂ ਉਹ ਦੇਰ ਸਵੇਰ ਹੋਣ ਦਾ ਕਰਕੇ ਉਹ ਚੌਕ ਲੇਟ ਹੋਇਆ, ਅਦਰਵਾਈਜ਼ ਉਹ ਚੌਕ ਵੀ ਹੁਣ ਤੱਕ ਬਣ ਜਾਣਾ ਸੀ।
ਬਾਰ ਦੇ ਵਿੱਚ ਅੱਜ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਸੰਬੰਧ ਵਿੱਚ ਅੱਜ ਪਰਸ਼ੂਰਾਮ ਚੌਂਕ ਦਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਡੇ ਇੱਕ ਸ਼ਬਦਾਂ ਦਾ ਸੰਸ਼ੋਧਨ ਕਰਨਾ ਚਾਹੁੰਦਾ ਜੀ। ਇਹ ਮੇਰੀ ਵਾਰਡ ਵਾਸਤੇ ਨਹੀਂ ਹੋਇਆ, ਚਾਹੇ ਇਹ ਏਰੀਆ ਮੇਰੀ ਵਾਰਡ ਦੇ ਵਿੱਚ ਪੈਂਦਾ ਵਾ, ਲੇਕਿਨ ਇਹ ਜਿਹੜਾ ਚੌਂਕ ਹੈ, ਇਹ ਸਾਡੇ ਸ਼ਹਿਰ ਨੂੰ ਸਮਰਪਿਤ ਆ, ਕਿਉਂਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਇਹ ਕਿਸੇ ਵੀ ਜਾਤ ਪਾਤ ਦੇ ਨਾਲ ਬੱਝੇ ਨਹੀਂ ਹੋਏ। ਨੋ ਡਾਊਟ ਕਿ ਅਸੀਂ ਇਹ ਬ੍ਰਾਹਮਣ ਸਮਾਜ ਇਹਨਾਂ ਨੂੰ ਅਸੀਂ ਸਾਡੇ ਪੂਜਨੀਏ ਆ, ਸਾਡੇ ਪਰਸ਼ੂਰਾਮ ਜੀ ਦੇ ਜਿਹੜੇ ਭਗਵਾਨ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਆ, ਲੇਕਿਨ ਇਹ ਸਦਾ ਹੀ ਸਾਰੇ ਦੁਨੀਆ ਦਾ ਕਲਿਆਣ ਮੰਗਦੇ ਆ। ਤੇ ਇਹ ਜਿਹੜਾ ਚੌਂਕ ਆ, ਅੱਜ ਅਸੀਂ ਮਿਊਨਿਸਪਲ ਕੌਂਸਲ ਨਕੋਦਰ ਵੱਲੋਂ ਜਿਹਦਾ ਅਸੀਂ ਉਦਘਾਟਨ ਕੀਤਾ ਗਿਆ ਹੈ। ਇਹਦੇ ਵਿੱਚ ਮਹੰਤ ਸ਼੍ਰੀ ਗੋਬਿੰਦ ਦਾਸ ਜੀ, ਸਾਡੇ ਪ੍ਰਧਾਨ ਨਵਨੀਤ ਜੀਤਾ ਜੀ ਤੇ ਇਹਦੇ ਨਾਲ ਨਾਲ ਸਾਡੇ ਐਮਐਲਏ ਮੈਡਮ ਤੇ ਮੇਰੇ ਸਾਰੇ ਹੀ ਸਹਿਯੋਗੀ ਕੌਂਸਲਰ ਸਾਹਿਬਾਨਾਂ ਦੇ ਸਾਥ ਦੇ ਨਾਲ ਇਹ ਜਿਹੜਾ ਚੌਂਕ ਸੰਪੰਨ ਹੋਇਆ। ਚਾਹੇ ਇਹਦੀ ਮਨਜ਼ੂਰੀ ਸਾਨੂੰ 3 ਸਾਲ ਪਹਿਲਾਂ ਅਸੀਂ ਲੈ ਲਈ ਸੀ, ਪਾਸ ਕਰਵਾ ਲਈ ਸੀ, ਲੇਕਿਨ ਕੋਈ ਸਾਨੂੰ ਪਰਮਿਸ਼ਨਸ ਲੈਣ ਦੇ ਵਿੱਚ ਪ੍ਰੋਬਲਮਸ ਆ ਰਹੀ ਸੀ। ਉਹ ਸਾਡੇ ਕੌਂਸਲ ਵੱਲੋਂ ਜਲਦ ਤੋਂ ਜਲਦ ਲੈ ਕੇ ਇਹਦਾ ਕੰਮ ਅਸੀਂ ਸ਼ੁਰੂ ਕਰਵਾਇਆ ਹੈ। ਤੇ ਮੈਂ ਤੁਹਾਨੂੰ ਇੱਕ ਉਮੀਦ ਨਾਲ ਗੱਲ ਕਰਦਾ, ਮੈਂ ਯਕੀਨ ਦੇ ਨਾਲ ਗੱਲ ਕਰਦਾ ਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਇਹ ਚੌਂਕ ਬਣੇਗਾ, ਇਹ ਇੱਕ ਨਮੂਨੇ ਦਾ ਚੌਂਕ ਬਣੇਗਾ, ਜਿਹੜਾ ਕਿ ਆਲੇ ਦੁਆਲੇ ਦੇ ਏਰੀਏ ਵਿੱਚ ਤੁਹਾਨੂੰ ਕਿਤੇ ਦੇਖਣ ਨੂੰ ਤੁਸੀਂ ਕਦੇ ਵੀ ਨਹੀਂ ਦੇਖਿਆ ਹੋਵੇਗਾ। ਬਾਕੀ ਉਸ ਪਰਮਾਤਮਾ ਦੀ ਇੱਛਾ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦਾ ਇਸ ਚੌਂਕ ਨੂੰ ਰੂਪ ਦੇਣਾ ਹੈ। ਤੇ ਚੌਂਕ ਨੂੰ ਬਣਾਉਣ ਦੇ ਵਿੱਚ, ਇਸ ਚੌਂਕ ਦਾ ਮੈਪ ਤਿਆਰ ਕਰਨ ਦੇ ਵਿੱਚ, ਇਹਦੀ ਪਲੈਨਿੰਗ ਕਰਨ ਦੇ ਵਿੱਚ ਮੈਂ ਆਪਣੇ ਐਸਓ ਸਾਹਿਬ ਦਾ, ਈਓ ਸਾਹਿਬ ਦਾ, ਪ੍ਰਧਾਨ ਜੀ ਦੇ ਸਹਿਯੋਗ ਦੇ ਨਾਲ ਮੈਂ 3 ਸਾਲ ਇਹਨਾਂ ਦਾ ਪਿੱਛਾ ਨਹੀਂ ਛੱਡਿਆ ਜੀ। ਤੇ ਮੈਂ ਤੁਹਾਨੂੰ ਇਹ ਆਸ਼ਵਾਸਨ ਦਵਾਉਣਾ ਵਾਂ ਕਿ ਜਿੰਨੀ ਦੇਰ ਤੱਕ ਇਹ ਚੌਂਕ ਕੰਪਲੀਟ ਨਹੀਂ ਹੋਏਗਾ, ਉਨੀ ਦੇਰ ਤੱਕ ਮੈਂ ਆਪਣੇ ਨਗਰ ਕੌਂਸਲ ਦੇ ਸਾਥੀਆਂ ਦਾ, ਆਪਣੇ ਠੇਕੇਦਾਰ ਸਾਹਿਬ ਦਾ, ਜਿਹੜੇ ਮੇਅਰ ਸਾਹਿਬ ਕੋਲ ਠੇਕਾ ਵਾ, ਮੈਂ ਉਹਨਾਂ ਦਾ ਪਿੱਛਾ ਨਹੀਂ ਛੱਡਣਾ। ਇਸ ਚੌਂਕ ਨੂੰ ਜਲਦ ਤੋਂ ਜਲਦ ਅਸੀਂ ਟਾਰਗੇਟ ਦਾ ਲੈ ਕੇ ਚੱਲੇ ਹਾਂ 2 ਮਹੀਨੇ, ਵੱਧ ਤੋਂ ਵੱਧ ਹੋ ਸਕਦਾ ਕਿ 15-20 ਦਿਨ ਹੋਰ ਲੱਗ ਜਾਣ। 3 ਮਹੀਨੇ ਦੇ ਵਿੱਚ ਵਿੱਚ ਇਹ ਚੌਂਕ ਬਣ ਕੇ ਅੱਜ ਨਕੋਦਰ ਸ਼ਹਿਰ ਨੂੰ ਸਮਰਪਿਤ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਹੈਗਾ ਵਾ ਕਰਤਾਰ ਪੈਲਸ ਦੇ ਸਾਹਮਣੇ ਜਿਹੜਾ ਹੈਗਾ ਵਾ ਪਰਸ਼ੂਰਾਮ ਭਗਵਾਨ ਜੀ ਦੀ ਜਯੰਤੀ ਦੇ ਸੰਬੰਧ ਵਿੱਚ ਚੌਂਕ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਔਰ ਆਪਣੇ ਸਾਥੀਆਂ ਵੱਲੋਂ ਸਾਰੇ ਹੀ ਸ਼ਹਿਰ ਵਾਸੀਆਂ ਔਰ ਇਲਾਕਾ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਜੀ ਜਯੰਤੀ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਇੱਕ ਇਤਿਹਾਸਕ ਔਰ ਨਕੋਦਰ ਸ਼ਹਿਰ ਵਾਸਤੇ ਖਾਸ ਕਰ ਇੱਕ ਬਹੁਤ ਵੱਡਾ ਦਿਨ ਹੈ, ਕਿਉਂਕਿ ਬਹੁਤ ਦੇਰ ਤੋਂ ਲੋਕਾਂ ਦੀ ਮੰਗ ਸੀ, ਸ਼ਹਿਰ ਵਾਸੀਆਂ ਦੀ ਮੰਗ ਸੀ, ਖਾਸ ਤੌਰ ਤੇ ਬ੍ਰਾਹਮਣ ਸਮਾਜ ਦੀ ਇਹ ਮੰਗ ਸੀ ਕਿ ਕੋਈ ਨਾ ਕੋਈ ਚੌਂਕ ਜਿਹੜਾ ਹੈ ਉਹ ਭਗਵਾਨ ਪਰਸ਼ੂਰਾਮ ਜੀ ਦੇ ਨਾਮ ਤੇ ਰੱਖਿਆ ਜਾਵੇ। ਤੇ ਭਗਵਾਨ ਪਰਸ਼ੂਰਾਮ ਜੀ ਨੇ ਬਲ ਬਖਸ਼ਿਆ, ਉਹਨਾਂ ਨੇ ਆਪਣੀ ਸ਼ਕਤੀ ਦਿੱਤੀ ਹੈ, ਜਿਸ ਕਰਕੇ ਅੱਜ ਅਸੀਂ ਇੰਨੇ ਜੋਗੇ ਹੋਏ ਹਾਂ ਕਿ ਇੱਕ ਪ੍ਰਭੂ ਦੇ ਨਾਮ ਤੇ ਜਿਹੜਾ ਚੌਂਕ ਹੈ ਉਹਦਾ ਨਾਂ ਜਿਹੜਾ ਹੈ ਰੱਖਿਆ ਗਿਆ ਹੈ। ਮੈਂ ਤਾਂ ਕਹਿੰਦਾ ਇਹਦੇ ਵਿੱਚ ਸਾਕਸ਼ਾਤ ਭਗਵਾਨ ਪਰਸ਼ੂਰਾਮ ਜੀ ਨੇ ਆਪ ਹਾਜ਼ਰ ਹੋ ਕੇ ਇਸ ਚੌਂਕ ਦਾ ਜਿਹੜਾ ਨੀਂਹ ਪੱਥਰ ਹੈ ਜਾਂ ਜਿਹਨੂੰ ਸ਼ਿਲਾਨਿਆਸ ਕਹਿ ਲਈਏ, ਉਹ ਗੋਬਿੰਦ ਮਹਾਰਾਜ ਜੀ ਕੋਲੋਂ ਕਰਵਾਇਆ ਹੈ। ਔਰ ਮੈਂ ਧੰਨਵਾਦ ਕਰਦਾ ਹਾਂ ਗੋਬਿੰਦ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੇ ਏਡੇ ਬਿਜੀ ਸਕੇਜੂਲ ਦੇ ਵਿੱਚੋਂ ਟਾਈਮ ਕੱਢਿਆ ਔਰ ਟਾਈਮ ਕੱਢ ਕੇ ਉਹ ਸਾਡੇ ਕੋਲ ਇੱਥੇ ਪਹੁੰਚੇ ਹੈ, ਕਿਉਂਕਿ ਵਿਰਧ ਅਵਸਥਾ ਹੈ ਉਹਨਾਂ ਦੀ, ਉਹ ਵੀ ਜ਼ਿਆਦਾ ਕਿਤੇ ਆ ਜਾ ਨਹੀਂ ਸਕਦੇ, ਪਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਅੱਜ ਉਹਨਾਂ ਨੇ ਆਪਣੇ ਇਸ ਬਿਜੀ ਸ਼ਡਿਊਲ ਚੋਂ ਟਾਈਮ ਕੱਢ ਕੇ ਇਸ ਚੌਂਕ ਦਾ ਜੋ ਸ਼ਿਲਾਨਿਆਸ ਕੀਤਾ ਹੈ। ਇਹਨੂੰ ਹੀ ਪ੍ਰਭੂ ਦੀ ਜਿਹੜੀ ਆ ਉਹ ਕਿਰਪਾ ਕਹਿੰਦੇ ਨੇ, ਇਹਨੂੰ ਹੀ ਪ੍ਰਭੂ ਦੀ ਜਿਹੜੀ ਹੈ ਉਹ ਕਲਾ ਵਰਤਣੀ ਕਹਿੰਦੇ ਨੇ, ਕਿਉਂਕਿ ਪ੍ਰਭੂ ਕਿਸੇ ਨਾ ਕਿਸੇ ਰੂਪ ਦੇ ਵਿੱਚ ਖੁਦ ਆਪ ਆ ਕੇ ਆਪਣੇ ਕਾਰਜ ਜੋ ਆ ਸਵਾਰਦੇ ਆ। ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਕਿ ਉਹ ਆਪ ਇੱਥੇ ਆ ਕੇ ਉਹਨਾਂ ਨੇ ਅੱਜ ਇਸ ਸ਼ਿਲਾਨਿਆਸ ਕੀਤਾ ਹੈ।
ਪ੍ਰਧਾਨ ਜੀ, ਕਿੰਨਾ ਪੈਸਾ ਲੱਗ ਰਿਹਾ ਇਸ ਚੌਂਕ ਤੇ?
ਇਸ ਚੌਂਕ ਤੇ ਜੀ ਆਲਮੋਸਟ ਲਗਭਗ ਕੋਈ 18 ਤੋਂ 20 ਲੱਖ ਰੁਪਈਆ ਅਸੀਂ ਇਸ ਚੌਂਕ ਲਈ ਰੱਖਿਆ ਸੀ, ਔਰ ਜੇ ਹੋਰ ਵੀ ਲੋੜ ਪਈ ਤੇ ਇਸ ਚੌਂਕ ਦੇ ਉੱਪਰ ਹੋਰ ਪੈਸਿਆਂ ਦੀ ਵੀ ਲੋੜ ਪਈ ਤਾਂ ਹੋਰ ਪੈਸੇ ਵੀ ਜਿਹੜੇ ਹੈਗੇ ਆ ਉਹ ਅਸੀਂ ਦੁਬਾਰਾ ਪਾਸ ਕਰ ਲਾਂਗੇ, ਔਰ ਇਸ ਚੌਂਕ ਨੂੰ ਸ਼ਹਿਰ ਦਾ ਇੱਕ ਨਮੂਨੇ ਦਾ ਚੌਂਕ ਬਣਾਵਾਂਗੇ, ਤਾਂ ਜੋ ਬਾਹਰੋਂ ਆਉਣ ਵਾਲੀ ਸੰਗਤ ਹੈ ਜਿਹੜੀ ਇੱਥੋਂ ਲੰਘਦੀ ਹੈ, ਉਹ ਜ਼ਰੂਰ ਅਸ਼ ਅਸ਼ ਕਰੇ ਕਿ ਹਾਂ, ਨਕੋਦਰ ਵਿੱਚੋਂ ਲੰਘੇ ਸੀ ਤੇ ਭਗਵਾਨ ਪਰਸ਼ੂਰਾਮ ਜੀ ਦਾ ਚੌਂਕ ਉੱਥੇ ਦੇਖਿਆ ਸੀ। ਇਸ ਤਰੀਕੇ ਦਾ ਚੌਂਕ ਜਿਹੜਾ ਹੈ ਬਣਾਵਾਂਗੇ ਜੀ। ਡਿਵੈਲਪਮੈਂਟ ਦੇ ਕਾਫੀ ਕੰਮ ਪਾਸ ਆ ਜੀ, ਜਿਨ੍ਹਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਟੈਂਡਰ ਲਾ ਦਿੱਤੇ ਜਾਣਗੇ। ਔਰ ਮੈਨੂੰ ਹੋਰ ਵੀ ਕਿਸੇ ਪੱਤਰਕਾਰ ਸਾਥੀ ਨੇ ਪੁੱਛਿਆ ਸੀ ਕਿ ਤੁਸੀਂ ਜਿਹੜਾ ਹੈਗਾ ਆ ਆਪਣਾ ਭਰਤ ਮਿਲਾਪ ਚੌਂਕ ਹੈਗਾ, ਉਹ ਕਦੋਂ ਸ਼ੁਰੂ ਕਰ ਰਹੇ ਆ? ਐਕਚੁਅਲੀ ਭਰਤ ਮਿਲਾਪ ਚੌਂਕ ਦਾ ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ, ਦੇਖੋ ਮੈਨੂੰ ਇੱਕੋ ਹੀ ਹੈ ਕਿ ਮੈਨੂੰ ਝੂਠ ਮਾਰਨ ਦੀ ਜਾਂ ਲਾਰਾ ਲਾਉਣ ਦੀ ਆਦਤ ਨਹੀਂ ਹੈ। ਪਹਿਲਾਂ ਵੀ ਮੈਂ ਦੱਸਿਆ ਸੀ ਕਿ ਸਾਡੀਆਂ ਜਿਹੜੀਆਂ ਚਿੱਠੀਆਂ ਨੇ, ਸਾਡੇ ਜਿਹੜੇ ਆਰਡਰ ਨੇ, ਉਹ ਡੀਸੀ ਦਫ਼ਤਰ ਦੇ ਵਿੱਚ ਫਸੇ ਹੋਏ ਸੀ। ਅਸੀਂ ਚਾਰ ਵਾਰੀ ਰਿਮਾਈਂਡਰ ਕੱਢਿਆ ਉਸ ਦਫ਼ਤਰ ਨੂੰ, ਚਾਰੇ ਵਾਰੇ ਸਾਨੂੰ ਕੋਈ ਜਵਾਬ ਨਹੀਂ ਆਇਆ। ਔਰ ਹੁਣ ਜਾ ਕੇ ਜਿਹੜਾ ਹੈਗਾ ਆ ਉਹ ਕੰਮ ਕਿਤੇ ਸਿਰੇ ਚੜ੍ਹਨ ਲੱਗਿਆ ਆ। ਪਰਸ਼ੂਰਾਮ ਜੀ ਚੌਂਕ ਤੋਂ ਬਾਅਦ ਇਮੀਡੀਏਟਲੀ ਅਸੀਂ ਉਸ ਦੇ ਨਾਲ ਹੀ ਭਰਤ ਮਿਲਾਪ ਚੌਂਕ ਦਾ ਜਿਹੜਾ ਹੈਗਾ ਆ ਉਹ ਵੀ ਤਿਆਰ ਕਰਾਂਗੇ ਉਹਨੂੰ ਵੀ। ਉਹਦੇ ਲਈ ਵੀ ਇੱਕ ਅੱਛਾ ਆਰਕੀਟੈਕਟ ਜਿਹੜਾ ਉਹ ਹਾਇਰ ਕੀਤਾ ਜਾਏਗਾ, ਤਾਂ ਜੋ ਉਸ ਚੌਂਕ ਨੂੰ ਵੀ ਬਹੁਤ ਵਧੀਆ ਬਣਾਇਆ ਜਾ ਸਕੇ, ਕਿਉਂਕਿ ਸਾਡੇ ਸ਼ਹਿਰ ਦੀ ਜੋ ਰਾਮਲੀਲਾ, ਜੋ ਦੁਸਹਿਰਾ ਹੈ, ਉਹ ਉਸ ਭਰਤ ਮਿਲਾਪ ਚੌਂਕ ਤੇ ਹੀ ਜਾ ਕੇ ਖਤਮ ਹੁੰਦਾ ਹੈ ਤੇ ਹਰ ਵਾਰੀ ਸਾਨੂੰ ਉੱਥੇ ਕੁਰਸੀਆਂ ਡਾਹ ਕੇ ਤਾਂ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਆਪਣਾ ਜੋ ਪ੍ਰੋਗਰਾਮ ਹੈ ਉਹ ਸੰਪੰਨ ਕਰਨਾ ਪੈਂਦਾ ਹੈ। ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਸਾਲ ਦੇ ਵਿੱਚ ਵਿੱਚ ਹੀ ਉਸ ਚੌਂਕ ਨੂੰ ਵੀ ਇੱਕ ਸੁੰਦਰ ਚੌਂਕ ਬਣਾ ਕੇ ਆਪਣਾ ਜਿਹੜਾ ਹੈਗਾ ਆ ਇਸ ਸ਼ਹਿਰ ਨੂੰ ਅਰਪਿਤ ਕਰੀਏ ਜੀ।